ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਹੈ ਤੇ ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਹੈ, ਤਾਂ ਫਿਰ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਖਾਸ ਕਰਕੇ ਮੇਰੀਆਂ ਭੈਣਾਂ, ਭਾਵ ਕਿ ਔਰਤਾਂ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਰਸੋਈ ਬਾਰੇ ਤੇ ਰਸੋਈ ਦੇ ਨਾਲ ਜੁੜੀ ਹੋਈ ਸਾਡੇ ਘਰ ਦੀ ਬਰਕਤ ਬਾਰੇ, ਕਿਉਂਕਿ ਅਕਸਰ ਹੀ ਇਹ ਕਿਹਾ ਜਾਂਦਾ ਹੈ ਕਿ ਸਾਡੇ ਘਰ ਦੀ ਬਰਕਤ ਸਾਡੀ ਰਸੋਈ ਦੇ ਨਾਲ ਜੁੜੀ ਹੋਈ ਹੈ। ਤਾਂ ਸਾਡੇ ਘਰ ਦੀ ਬਰਕਤ ਸਾਡੀ ਰਸੋਈ ਦੇ ਨਾਲ ਕਿੰਜ ਜੁੜੀ ਆ, ਸਾਨੂੰ ਕਿਹੜੇ ਕੰਮ ਕਰਨੇ ਚਾਹੀਦੇ ਹਨ ਜਿਹਦੇ ਨਾਲ ਸਾਡੇ ਘਰ ਦੀ ਬਰਕਤ ਦਿਨੋਂ ਦਿਨ ਵੱਧਦੀ ਜਾਵੇ, ਇਹਦੇ ਬਾਰੇ ਆਪਾਂ ਗੱਲ ਕਰਨੀ ਆ। ਬਜ਼ੁਰਗਾਂ ਦੇ ਵੱਲੋਂ ਸਮਝਾਈਆਂ ਹੋਈਆਂ ਕੁਝ ਗੱਲਾਂ, ਕੁਝ ਨੁਕਤੇ ਆਪਾਂ ਆਪ ਜੀ ਦੇ ਨਾਲ ਸਾਂਝੇ ਕਰਾਂਗੇ। ਇਸ ਕਰਕੇ ਅੱਜ ਦੀ ਇਹ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੇ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਭੈਣ ਭਰਾਵਾਂ ਤੱਕ ਵੀ ਪਹੁੰਚ ਸਕੇ। ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਲਿਖ ਕੇ ਜ਼ਰੂਰ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਸੰਗਤ ਜੀ, ਅਕਸਰ ਹੀ ਕਿਹਾ ਜਾਂਦਾ ਹੈ ਕਿ ਸਾਡੇ ਘਰ ਦੀ ਬਰਕਤ ਸਾਡੀ ਰਸੋਈ ਦੇ ਨਾਲ ਜੁੜੀ ਹੋਈ ਆ। ਸਾਡੇ ਘਰ ਦੀ ਸਿਰਫ ਬਰਕਤ ਹੀ ਨਹੀਂ, ਬਲਕਿ ਘਰ ਦੇ ਜੀਆਂ ਦੀ ਤੰਦਰੁਸਤੀ, ਤਰੱਕੀ ਵੀ ਸਾਡੇ ਘਰ ਦੀ ਰਸੋਈ ਦੇ ਨਾਲ ਜੁੜੀ ਹੋਈ ਆ। ਕਿਉਂਕਿ ਰਸੋਈ ਦੇ ਵਿੱਚ ਜੋ ਵੀ ਪਰ ਕਿਉਂਕਿ ਰਸੋਈ ਦੇ ਵਿੱਚ ਜੋ ਵੀ ਭੋਜਨ ਪ੍ਰਸ਼ਾਦਾ ਬਣਦਾ ਆ, ਉਹ ਭੋਜਨ ਪ੍ਰਸ਼ਾਦਾ ਸਾਡੇ ਸਰੀਰ ਨੂੰ ਊਰਜਾ, ਐਨਰਜੀ, ਤਾਕਤ ਦਿੰਦਾ ਹੈ, ਤਾਂ ਹੀ ਸਾਡਾ ਸਰੀਰ ਤੰਦਰੁਸਤ ਨਰੋਆ ਰਹਿੰਦਾ ਹੈ। ਅਤੇ ਰਸੋਈ ਦੇ ਵਿੱਚ ਜੋ ਵੀ ਭੋਜਨ ਪ੍ਰਸ਼ਾਦਾ ਬਣਦਾ ਹੈ, ਉਹ ਸਿਰਫ ਸਾਡੇ ਤਨ ਨੂੰ ਹੀ ਨਹੀਂ, ਬਲਕਿ ਸਾਡੇ ਮਨ ਨੂੰ ਵੀ ਊਰਜਾ, ਐਨਰਜੀ, ਤਾਕਤ ਦੇਣ ਦਾ ਕੰਮ ਕਰਦਾ। ਸਹੀ ਤਰੀਕੇ ਦੇ ਨਾਲ ਭੋਜਨ ਪ੍ਰਸ਼ਾਦਾ ਬਣੇਗਾ, ਤਾਜ਼ਾ ਭੋਜਨ ਪ੍ਰਸ਼ਾਦਾ ਬਣੇਗਾ, ਪੌਸ਼ਟਿਕ ਭੋਜਨ ਪ੍ਰਸ਼ਾਦਾ ਬਣੇਗਾ, ਤਾਂ ਉਹ ਸਾਡੇ ਸਰੀਰ ਨੂੰ ਊਰਜਾ, ਐਨਰਜੀ ਦੇਵੇਗਾ। ਪਰ ਜੇਕਰ ਸਾਡੇ ਰਸੋਈ ਦੇ ਵਿੱਚ ਬਣਦੇ ਆ ਭੋਜਨ ਪ੍ਰਸ਼ਾਦਾ ਬਹਿਆ ਹੋਵੇਗਾ, ਜੇ ਧਿਆਨ ਨਹੀਂ ਰੱਖਿਆ ਜਾ ਰਿਹਾ, ਜੋ ਸਬਜ਼ੀਆਂ, ਜੋ ਦਾਲਾਂ ਅਸੀਂ ਖਾ ਰਹੇ ਸੀ, ਜੋ ਸਬਜ਼ੀਆਂ, ਜੋ ਦਾਲਾਂ ਅਸੀਂ ਖਾ ਰਹੇ ਹਾਂ, ਉਹ ਕਿਤੇ ਖਰਾਬ ਤਾਂ ਨਹੀਂ ਆ, ਤਾਂ ਤਾਂ ਫਿਰ ਜੇ ਖਰਾਬ ਭੋਜਨ ਆਪਾਂ ਖਾਵਾਂਗੇ ਜਾਂ ਬਹਿਆ ਭੋਜਨ ਖਾਵਾਂਗੇ, ਤਾਂ ਉਹ ਸਾਡੇ ਸਰੀਰ ਨੂੰ ਊਰਜਾ, ਐਨਰਜੀ, ਤਾਕਤ ਦੇਣ ਦੀ ਜਗ੍ਹਾ ਤੇ ਸਾਡੇ ਸਰੀਰ ਨੂੰ ਬਿਮਾਰ ਬਣਾਵੇਗਾ। ਤਾਂ ਜਦੋਂ ਸਰੀਰ ਬਿਮਾਰ ਹੋਵੇ ਤਾਂ ਫਿਰ ਘਰ ਦੀ ਬਰਕਤ ਪਾਣੀ ਵਾਂਗ ਰੁੜ ਜਾਂਦੀ ਹੈ, ਕਿਉਂਕਿ ਸਰੀਰ ਤੰਦਰੁਸਤ ਨਰੋਆ ਹੈ ਤਾਂ ਹੀ ਤਾਂ ਅਸੀਂ ਆਪਣੇ ਘਰ ਦੇ ਕੰਮਾਂ ਕਾਰਾਂ ਨੂੰ ਸਹੀ ਤਰੀਕੇ ਦੇ ਨਾਲ ਕਰ ਪਾਵਾਂਗੇ।
ਬਾਹਰ ਦੇ ਕਾਰੋਬਾਰ ਦੇ ਕੰਮਕਾਰਾਂ ਨੂੰ ਸਹੀ ਤਰੀਕੇ ਦੇ ਨਾਲ ਕਰ ਪਾਵਾਂਗੇ। ਪਰ ਜੇ ਸਰੀਰ ਬਿਮਾਰ ਪੈ ਗਿਆ ਤਾਂ ਕੋਈ ਵੀ ਕੰਮ ਅਸੀਂ ਸਹੀ ਤਰੀਕੇ ਦੇ ਨਾਲ ਨਹੀਂ ਕਰ ਪਾਉਂਦੇ। ਜੇ ਕੰਮ ਨਹੀਂ ਕਰਾਂਗੇ ਤਾਂ ਘਰ ਵਿੱਚ ਪੈਸਾ ਕਿੱਥੋਂ ਆਵੇਗਾ, ਬਲਕਿ ਬਿਮਾਰ ਸਰੀਰ ਦੇ ਉੱਤੇ ਘਰ ਦੇ ਵਿੱਚ ਪਿਆ ਹੋਇਆ ਪੈਸਾ ਵੀ ਲੱਗਣਾ ਸ਼ੁਰੂ ਹੋ ਜਾਵੇਗਾ। ਇਸ ਕਰਕੇ ਕਿਹਾ ਜਾਂਦਾ ਹੈ ਵੀ ਸਾਡੇ ਘਰ ਦੀ ਤੰਦਰੁਸਤੀ, ਤਰੱਕੀ ਸਾਡੀ ਰਸੋਈ ਦੇ ਨਾਲ ਜੁੜੀ ਹੋਈ ਆ ਕਿ ਜੋ ਵੀ ਅਸੀਂ ਭੋਜਨ ਪ੍ਰਸ਼ਾਦਾ ਛਕਦੇ ਹਾਂ, ਉਹ ਪ੍ਰਸ਼ਾਦਾ ਸਹੀ ਤਰੀਕੇ ਦੇ ਨਾਲ ਬਣਿਆ ਹੋਵੇ। ਸਾਡੇ ਸਾਡੇ ਵੱਡੇ ਬਜ਼ੁਰਗ ਹਮੇਸ਼ਾ ਹੀ ਸਮਝਾਉਂਦੇ ਨੇ ਕਿ ਜੋ ਵੀ ਭੋਜਨ ਪ੍ਰਸ਼ਾਦਾ ਬੀਬੀਆਂ ਬਣਾਉਂਦੀਆਂ ਹਨ, ਕੋਸ਼ਿਸ਼ ਕਰੋ ਕਿ ਇੱਕ ਟਾਈਮ ਦੇ ਵਿੱਚ ਇੱਕੋ ਵੇਲੇ ਦਾ ਹੀ ਭੋਜਨ ਪ੍ਰਸ਼ਾਦਾ ਬਣਾਇਆ ਜਾਵੇ। ਬਹੇ ਭੋਜਨ ਪ੍ਰਸ਼ਾਦੇ ਦੀ ਵਰਤੋਂ ਘੱਟ ਕਰਨੀ ਚਾਹੀਦੀ ਆ। ਜਿਸ ਤਰ੍ਹਾਂ ਅਕਸਰ ਇਹ ਕਿਹਾ ਜਾਂਦਾ ਹੈ ਵੀ ਬਹੀ ਰੋਟੀ ਖਾ ਲਈਏ, ਕੋਈ ਗੱਲ ਨਹੀਂ, ਬਹੀ ਰੋਟੀ ਤਾਂ ਤਾਕਤ ਵਾਲੀ ਬਣ ਜਾਂਦੀ ਹੈ, ਪਰ ਜਿਹੜਾ ਬਹਿਆ ਆਟਾ ਹੈ ਨਾ, ਉਹ ਸਾਡੇ ਸਰੀਰ ਨੂੰ ਆਲਸੀ ਬਣਾਉਂਦਾ ਹੈ। ਸਾਡੇ ਸਰੀਰ ਦੇ ਵਿੱਚ ਕਈ ਤਰ੍ਹਾਂ ਦੀਆਂ ਬਿਮਾਰੀਆਂ, ਰੋਗ ਬਣ ਜਾਂਦੇ ਨੇ ਜਦੋਂ ਆਪਾਂ ਲਗਾਤਾਰ ਬਹੇ ਆਟੇ ਦੀ ਵਰਤੋਂ ਕਰਦੇ ਹਾਂ। ਬਹਿਆ ਆਟਾ, ਜਿਵੇਂ ਆਪਾਂ ਸਵੇਰੇ ਰੋਟੀ ਬਣਾਉਣ ਦੇ ਲਈ ਆਟਾ ਗੁੰਨਿਆ, ਜ਼ਿਆਦਾ ਗੁੰਨ ਲਿਆ, ਉਹ ਬਚਿਆ ਉਹ ਬਚ ਗਿਆ, ਉਹਨੂੰ ਬਚੇ ਹੋਏ ਆਟੇ ਨੂੰ ਆਪਾਂ ਫਰਿੱਜ ਵਿੱਚ ਰੱਖ ਲਿਆ। ਫਿਰ ਉਹੀ ਆਟਾ ਆਪਾਂ ਰਾਤ ਨੂੰ ਵਰਤਿਆ ਜਾਂ ਅਗਲੀ ਸਵੇਰ ਨੂੰ ਵਰਤਿਆ ਤੇ ਉਹ ਆਟਾ ਸਾਡੇ ਸਰੀਰ ਨੂੰ ਬਹੁਤ ਸਾਰਾ ਨੁਕਸਾਨ ਪਹੁੰਚਾਉਂਦਾ ਹੈ। ਇਸ ਕਰਕੇ ਬਹੇ ਆਟੇ ਦੀ ਵਰਤੋਂ ਬਿਲਕੁਲ ਨਹੀਂ ਕਰਨੀ ਚਾਹੀਦੀ। ਬਲਕਿ ਇਹ ਸਮਝਾਇਆ ਜਾਂਦਾ ਹੈ ਕਿ ਜੋ ਵੀ ਆਪਾਂ ਦਾਲਾਂ, ਸਬਜ਼ੀਆਂ, ਰੋਟੀ ਬਣਾਉਂਦੇ ਹਾਂ ਨਾ, ਪੰਤਾਲੀ ਕੁ ਮਿੰਟ ਦੇ ਵਿੱਚ ਖਾ ਲੈਣੀ ਚਾਹੀਦੀ ਆ, ਤਾਂ ਹੀ ਉਹ ਸਾਨੂੰ ਤਾਕਤ, ਊਰਜਾ, ਐਨਰਜੀ ਦਿੰਦੀ ਆ। ਜੇਕਰ ਪੰਤਾਲੀ ਮਿੰਟ ਤੋਂ ਉੱਪਰ ਹੋ ਜਾਣ, ਫਿਰ ਉਹ ਬਹਿਆ ਭੋਜਨ ਹੋ ਜਾਂਦਾ ਹੈ। ਉਹ ਫਿਰ ਸਿਰਫ ਸਾਡੀ ਭੁੱਖ ਮਿਟਾਉਣ ਦੇ ਲਈ ਆਪਾਂ ਖਾਂਦੇ ਹਾਂ ਜਾਂ ਜੀਭ ਦੇ ਸਵਾਦ ਦੇ ਲਈ ਖਾ ਰਹੇ ਹੁੰਦੇ ਹਾਂ। ਇਸ ਦੀ ਵਰਤੋਂ ਘੱਟ ਤੋਂ ਘੱਟ ਕਰ ਦਈਏ, ਬਲਕਿ ਇਸ ਦੀ ਵਰਤੋਂ ਕਰਨੀ ਬੰਦ ਹੀ ਕਰ ਦਈਏ, ਕਿਉਂਕਿ ਆਟਾ ਗੁੰਨਣ 'ਤੇ ਕੋਈ ਬਹੁਤਾ ਟਾਈਮ ਨਹੀਂ ਲੱਗਦਾ। ਤਾਂ ਇੱਕ ਤਾਂ ਆਪਾਂ ਇਹ ਆਦਤ ਬਦਲ ਲਈਏ। ਦੂਸਰੀ ਆਦਤ ਹੈ ਕਿ ਜੋ ਵੀ ਘਰ ਦੀ ਭੈਣ, ਬੀਬੀ ਭੋਜਨ ਪ੍ਰਸ਼ਾਦਾ ਬਣਾਉਂਦੀ ਆ, ਉਹਦਾ ਮਨ ਖੁਸ਼ ਹੋਵੇ। ਕਹਿੰਦੇ ਉਹਦੇ ਮਨ ਦੀ ਉਦਾਸੀ, ਉਹਦੇ ਮਨ ਦਾ ਦੁੱਖ ਭੋਜਨ ਪ੍ਰਸ਼ਾਦੇ ਦੇ ਵਿੱਚ ਵੀ ਚਲਾ ਜਾਂਦਾ ਹੈ ਤੇ ਫਿਰ ਖਾਣ ਵਾਲੇ ਜੀਆਂ ਦੇ ਮਨ ਨੂੰ ਬੇਚੈਨ ਕਰਦਾ ਹੈ। ਪਰ ਜੇਕਰ ਘਰ ਦੀ ਔਰਤ ਜਾਂ ਜੋ ਵੀ ਖਾਣਾ ਬਣਾਉਂਦਾ ਹੈ, ਉਹਦਾ ਮਨ ਖੁਸ਼ ਹੋਵੇ, ਉਹ ਗੁਰਬਾਣੀ ਦਾ ਪਾਠ ਕਰਦਾ ਕਰਦਾ ਭੋਜਨ ਪ੍ਰਸ਼ਾਦਾ ਬਣਾਵੇ, ਸ਼ਬਦ ਜਾਪ ਕਰਦਾ ਜਾਂ ਸੁਣਦਾ ਹੋਇਆ ਭੋਜਨ ਪ੍ਰਸ਼ਾਦਾ ਬਣਾਵੇ, ਤਾਂ ਉਹ ਰੋਟੀ ਦੀ, ਉਹ ਸਬਜ਼ੀ ਦੀ, ਉਸ ਦਾਲ ਦੀ ਊਰਜਾ, ਐਨਰਜੀ, ਤਾਕਤ ਕਈ ਗੁਣਾ ਵੱਧ ਜਾਂਦੀ ਆ ਤੇ ਖਾਣ ਵਾਲੇ ਜੀਆਂ ਦੇ ਮਨ ਨੂੰ ਸ਼ਾਂਤੀ, ਸਕੂਨ ਦੇ ਨਾਲ ਭਰ ਦਿੰਦੀ।
ਤਾਂ ਇਸ ਕਰਕੇ ਕੋਸ਼ਿਸ਼ ਕਰਨੀ ਹੈ ਕਿ ਜਦੋਂ ਵੀ ਆਪਾਂ ਭੋਜਨ ਪ੍ਰਸ਼ਾਦਾ ਬਣਾਉਂਦੇ ਹਾਂ, ਬਣਾਉਣ ਤੱਕ, ਆਟਾ ਗੁੰਨਣ ਤੋਂ ਲੈ ਕੇ ਰੋਟੀ ਪਕਾਉਣ ਤੱਕ ਮਾਲਕ ਦਾ ਸ਼ੁਕਰਾਨਾ ਕਰਨਾ ਹੈ, ਗੁਰਬਾਣੀ ਦਾ ਪਾਠ ਕਰਨਾ ਹੈ। ਤੇ ਜਦੋਂ ਭੈਣਾਂ ਆਪਣੇ ਦਿਨ ਦੀ ਸ਼ੁਰੂਆਤ ਕਰਦੀਆਂ ਨੇ, ਰਸੋਈ ਵਿੱਚ ਪੈਰ ਰੱਖਦੀਆਂ ਨੇ, ਉਦੋਂ ਵੀ ਰਸੋਈ ਦੇ ਵਿੱਚ ਜਾ ਕੇ ਮਾਲਕ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ, ਇਸ ਘਰ ਦੇ ਅੰਨ ਭੰਡਾਰੇ ਹਮੇਸ਼ਾ ਭਰੇ ਰਹਿਣ, ਇਸ ਘਰ ਦੇ ਵਿੱਚ ਜੋ ਜੀਵ ਆਵੇ ਭੁੱਖਾ ਨਾ ਜਾਵੇ। ਵਾਹਿਗੁਰੂ ਜੀ, ਦੋ ਵਕਤ ਦੀ ਰੋਟੀ ਬਖਸ਼ੀ ਆ, ਤੁਹਾਡਾ ਧੰਨਵਾਦ, ਸ਼ੁਕਰਾਨਾ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਇਸ ਤਰ੍ਹਾਂ ਮਾਲਕ ਦਾ ਸ਼ੁਕਰਾਨਾ ਕਰਕੇ ਫਿਰ ਆਪਣੇ ਘਰ ਦਾ ਗੈਸ ਚੁੱਲ੍ਹਾ ਬਾਲਣਾ ਚਾਹੀਦਾ ਹੈ। ਜੋ ਵੀ ਪਹਿਲਾਂ ਚਾਹ ਨਾਸ਼ਤਾ ਬਣਾਉਂਦੇ ਆ, ਉਹਨੂੰ ਬਣਾਉਂਦਿਆਂ ਹੋਇਆਂ ਵੀ moolmantar ਜੀ ਦਾ ਜਾਪ ਕਰੀਏ, choupai sahib ਜੀ ਦੀ ਬਾਣੀ ਜਾਂ japji sahib ਜੀ ਦੀ ਬਾਣੀ ਜੋ ਵੀ ਕੰਠ ਆ ਆਪਾਂ ਪੜ੍ਹ ਸਕਦੇ ਹਾਂ, ਜਾਂ ਫਿਰ ਵਾਹਿਗੁਰੂ ਜੀ ਦਾ ਜਾਪ ਕਰਦੇ ਹੋਏ ਉਹ ਚਾਹ ਪਾਣੀ ਨਾਸ਼ਤਾ ਬਣਾਈਏ। ਤਾਂ ਦੇਖਣਾ ਸਵੇਰੇ ਸਵੇਰ ਜਦੋਂ ਆਪਾਂ ਇਸ ਤਰੀਕੇ ਦੇ ਨਾਲ ਚਾਹ ਪਾਣੀ ਨਾਸ਼ਤਾ ਤਿਆਰ ਕਰਕੇ ਆਪਣੇ ਘਰ ਦੇ ਜੀਆਂ ਨੂੰ ਛਕਾਵਾਂਗੇ ਨਾ, ਉਹਨਾਂ ਦੇ ਮਨ ਦੇ ਉੱਤੇ ਵੀ ਬਹੁਤ ਚੰਗਾ ਪ੍ਰਭਾਵ ਪਵੇਗਾ। ਉਹਨਾਂ ਦੇ ਮੁਖ ਦੇ ਵਿੱਚੋਂ ਆਪਣੇ ਆਪ ਹੀ ਸਤਿਨਾਮ ਵਾਹਿਗੁਰੂ ਜੀ ਨਿਕਲੇਗਾ। ਉਹਨਾਂ ਦੇ ਅੰਦਰ ਵੀ ਸਤਿਗੁਰੂ ਸੱਚੇ ਪਾਤਸ਼ਾਹ ਦੇ ਨਾਮ ਪ੍ਰਤੀ ਖਿੱਚ ਪੈਦਾ ਹੋਵੇਗੀ। ਜੇ ਘਰ ਦੇ ਜੀ ਅੰਮ੍ਰਿਤ ਵੇਲੇ ਨਹੀਂ ਉੱਠਦੇ, ਨਾਮ ਬਾਣੀ ਦੇ ਨਾਲ ਨਹੀਂ ਜੁੜੇ, ਤਾਂ ਰੋਜ਼ਾਨਾ ਚਾਹ ਪਾਣੀ ਨਾਸ਼ਤਾ ਬਣਾਉਂਦਿਆਂ ਹੋਇਆਂ ਵਾਹਿਗੁਰੂ ਜੀ ਦਾ ਜਾਪ ਕਰਦੇ ਹੋਏ ਭੋਜਨ ਪ੍ਰਸ਼ਾਦਾ ਉਹਨਾਂ ਨੂੰ ਛਕਾਉਣਾ ਚਾਹੀਦਾ ਹੈ। ਬਾਕੀ ਸਾਰੇ ਜੀ ਜਦੋਂ ਭੋਜਨ ਪ੍ਰਸ਼ਾਦਾ ਛਕਦੇ ਨੇ, ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਬਹੁਤ ਜ਼ਰੂਰੀ ਆ। ਮਾਲਕ ਦਾ ਸ਼ੁਕਰਾਨਾ ਕਰਕੇ ਭੋਜਨ ਪ੍ਰਸ਼ਾਦਾ ਛਕਣਾ ਚਾਹੀਦਾ ਹੈ। ਥਾਲੀ ਵਿੱਚ ਜੂਠੇ ਹੱਥ ਨਹੀਂ ਧੋਣੇ ਚਾਹੀਦੇ, ਥਾਲੀ ਵਿੱਚ ਜੂਠ ਨਹੀਂ ਛੱਡਣੀ ਚਾਹੀਦੀ। ਜਿੰਨਾ ਕੁ ਭੋਜਨ ਪ੍ਰਸ਼ਾਦਾ ਖਾ ਸਕਦੇ ਹਾਂ, ਓਨਾ ਹੀ ਆਪਣੀ ਥਾਲੀ ਦੇ ਵਿੱਚ ਪਵਾਉਣਾ ਚਾਹੀਦਾ ਹੈ। ਕਹਿੰਦੇ ਜੂਠ ਤੇ ਝੂਠ ਦੋਵੇਂ ਹੀ ਬੰਦੇ ਨੂੰ ਲੈ ਬਹਿੰਦੇ ਨੇ, ਤਾਂ ਝੂਠਾ ਤਾਂ ਜੂਠਾ ਭੋਜਨ ਪ੍ਰਸ਼ਾਦਾ ਵਿੱਚ ਨਹੀਂ ਛੱਡਣਾ, ਥਾਲੀ ਦੇ ਵਿੱਚ ਆਪਣੇ ਜੂਠੇ ਹੱਥ ਨਹੀਂ ਧੋਣੇ ਤੇ ਆਪਣੇ ਝੂਠੇ ਤੇ ਆਪਣੇ ਜੂਠੇ ਬਰਤਨ ਹਮੇਸ਼ਾ ਆਪ ਹੀ ਸਾਫ਼ ਕਰਨੇ ਚਾਹੀਦੇ ਆ। ਜੇਕਰ ਸਾਫ਼ ਨਹੀਂ ਕਰ ਸਕਦੇ ਤਾਂ ਫਿਰ ਘੱਟੋ ਘੱਟ ਜਿੱਥੇ ਵੀ ਤੁਸੀਂ ਭੋਜਨ ਪ੍ਰਸ਼ਾਦਾ ਛਕਿਆ ਹੈ, ਉੱਥੋਂ ਚੁੱਕ ਕੇ ਰਸੋਈ ਦੇ ਵਿੱਚ ਜ਼ਰੂਰ ਰੱਖ ਆਓ, ਜਾਂ ਜਿੱਥੇ ਵੀ ਤੁਸੀਂ ਆਪਣੇ ਬਰਤਨ ਸਾਫ਼ ਕਰਦੇ ਹੋ ਉਹ ਤੇ ਖੁਦ ਰੱਖ ਕੇ ਆਓ। ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।